ये जो गाड़ी है ना, ये मोटरसाइकिल है दो सवारी का, आपने इसको बना दिया थ्री व्हीलर। जो पीछे से दो दो सीटेड पास है सिर्फ सवारी के लिए, लेकिन हम इसको ना ऐसे यूज़ नहीं कर सकते।
ਜਦੋਂ ਦਾ ਲੁਧਿਆਣਾ ਦੇ ਵਿੱਚ ਸਪੈਸ਼ਲ ਡੀਆਈਜੀ ਵੱਲੋਂ ਹੁਕਮ ਹੋਏ ਨੇ ਵੀ ਜਿਹੜੀ ਮੋਡੀਫਾਈਡ ਗੱਡੀਆਂ ਨੇ ਉਹਨਾਂ ਦੇ ਜਿਹੜੇ ਚਲਾਨ ਕੀਤੇ ਜਾਣਗੇ, ਤਾਂ ਉਸ ਦੇ ਵਿੱਚ ਜਿਹੜੀ ਕੈਟਾਗਰੀ ਹੈ ਉਹ ਇਸ ਤਰੀਕੇ ਦੇ ਜਗਾੜੀ ਜਿਹੜੇ ਰੇੜੇ ਨੇ ਜਾਂ ਕਹਿ ਲਓ ਜਿਹੜੇ ਮੋਡੀਫਾਈਡ ਕੀਤੇ ਹੋਏ ਰੇੜੇ ਨੇ, ਜਿਹੜੇ ਆਪਣੇ ਕਮਰਸ਼ੀਅਲ ਕੰਮਾਂ ਵਾਸਤੇ ਯੂਜ਼ ਆਉਂਦੇ ਨੇ, ਤਾਂ ਉਹਨਾਂ ਵਾਸਤੇ ਜਿਹੜੀ ਹੈ ਉਹ ਹੁਣ ਚਲਾਨ ਕੀਤੇ ਜਾਣਗੇ। ਸਰ, ਅੱਜ ਜਿਹੜੀ ਇਹ ਕਾਰਵਾਈ ਦਾਣਾ ਮੰਡੀ ਵਿਖੇ ਕੀਤੀ ਜਾ ਰਹੀ ਹੈ ਵੀ ਜਿਹੜੇ ਜੁਗਾੜੀ ਨੇ ਰੇੜੇ ਨੇ ਉਹ ਫੜੇ ਜਾ ਰਹੇ ਨੇ, ਸਰ ਕਿਉਂ ਕੀਤੀ ਜਾ ਰਹੀ ਹੈ ਜੀ?
ਸਾਡੇ ਜਿਹੜੇ ਸੀਨੀਅਰ ਅਫਸਰਾਂ ਵੱਲੋਂ ਇਹ ਹੁਕਮ ਨੇ, ਜਿਹੜੇ ਵੀ ਤੁਸੀਂ ਜਿਵੇਂ ਤੁਸੀਂ ਵੇਖ ਰਹੇ ਹੋ, ਇਹ ਜਗਾੜੂ ਰੇੜਾ ਜਿਹੜਾ ਮੋਟਰਸਾਈਕਲ ਤੋਂ ਤਿਆਰ ਕੀਤਾ ਗਿਆ, ਜਿਹੜਾ ਮੋਟਰਸਾਈਕਲ ਹੈ ਉਹ ਸਿਰਫ ਦੋ ਸਵਾਰੀ ਲਈ ਪਾਸ ਹੈ, ਠੀਕ ਹੈ ਜੀ। ਇਹ ਇਲੀਗਲ ਤਰੀਕੇ ਤੇ ਤੁਸੀਂ ਵੇਖ ਲਓ, ਇਹਨੂੰ ਵੱਢ ਕੇ ਇਹਨੂੰ ਟਰਾਲੀ ਲਾਈ ਗਈ, ਫਿਰ ਇਹਨੂੰ ਲੋਡ ਤੋਂ ਵੱਧ ਇਹਤੇ ਵਜ਼ਨ ਲੱਦਿਆ ਗਿਆ। ਮੇਰੇ ਹਿਸਾਬ ਨਾਲ ਇਹ ਜਿਹੜੀ ਲੈਂਥ ਹੈ ਜਿੰਨੀ ਇਸ ਵਜ਼ਨ ਦੀ, ਇਹ ਟਾਟਾ 407 ਦਾ ਹੈ। ਤੁਸੀਂ ਖੁਦ ਵੇਖੋ ਇਹ ਚੀਜ਼ ਕਿੰਨੀ ਖਤਰਨਾਕ ਹੈ। ਇਹਨੂੰ ਚਲਾਉਣਾ, ਇਹਨੂੰ ਸੰਭਾਲਣਾ, ਇਹਦਾ ਬ੍ਰੇਕ ਸਿਸਟਮ, ਕਿਉਂਕਿ ਇਹ ਸਿਰਫ ਟੂ ਵੀਲਰ ਲਈ ਬਣਿਆ, ਜਿਹੜਾ ਇਹਦਾ ਸਾਰਾ ਸਿਸਟਮ ਹੈ ਟੂ ਵੀਲਰ ਲਈ ਹੈ, ਦੋ ਸਵਾਰੀਆਂ ਲਈ ਹੈ, ਉਹ ਵੀ ਹੈਲਮਟ ਪਹਿਨ ਕੇ ਪੈਟਰਨ ਦਾ। ਇਹ ਜਿੰਨਾ ਇਹਨਾਂ ਦਾ ਫਾਇਦਾ ਹੁਣ ਤੱਕ ਲੈ ਲਿਆ ਉਹ ਤੁਸੀਂ ਲੈ ਲਿਆ। ਇਹਨਾਂ ਚੀਜ਼ਾਂ ਨੂੰ ਇਹਨਾਂ ਦੇ ਅਸਲ ਰੂਪ 'ਚ ਲਿਆਓ, ਜੇ ਮੋਟਰਸਾਈਕਲਾਂ ਨੂੰ ਮੋਟਰਸਾਈਕਲ ਦੇ ਰੂਪ 'ਚ ਲਿਆਓ ਤੇ ਇਹ ਲੋਕਾਂ ਦੀ ਜਾਨ ਨਾਲ ਨਾ ਖੇਡਿਆ ਜਾਵੇ।